Guru Nanak ਸੱਚੇ ਪਾਤਸ਼ਾਹ ਜੀ ਦੇ ਮਾਤਾ ਸੁਲੱਖਣੀ ਜੀ ਦੇ ਨਾਲ ਵਿਆਹ ਤੋਂ ਕੁਝ ਸਮੇਂ ਬਾਅਦ ਪਿਤਾ ਮੂਲ ਚੰਦ ਜੀ, ਜੋ ਕਿ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਸਨ, ਉਹ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਨੂੰ ਮਿਲਣ ਆਉਂਦੇ ਨੇ। ਤਾਂ ਜਦੋਂ ਹੀ ਮਾਤਾ ਸੁਲੱਖਣੀ ਜੀ ਪਿਤਾ ਜੀ ਨੂੰ ਮਿਲਦੇ ਨੇ, ਉਹਨਾਂ ਨੂੰ ਉਸੇ ਵਕਤ ਵਿਰਾਗ ਹੋ ਗਿਆ। ਮਾਤਾ ਜੀ ਪਿਤਾ ਜੀ ਨੂੰ ਵੇਖਦਿਆਂ ਹੀ ਰੋ ਪਏ। ਪਿਤਾ ਜੀ ਨੂੰ ਬਿਠਾ ਕੇ ਆਪਣੇ ਸਾਰੇ ਦੁੱਖ ਦਰਦ ਦੱਸੇ। ਪਿਤਾ ਮੂਲ ਚੰਦ ਜੀ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਨੂੰ ਕਹਿੰਦੇ, ਪੁੱਤਰੀ ਤੂੰ ਰੋਂਦੀ ਕਿਉਂ ਐ? ਤੈਨੂੰ ਤਾਂ ਅਸੀਂ ਬਹੁਤ ਚੰਗੇ ਘਰ ਦੇ ਵਿੱਚ ਵਿਆਹਿਆ ਹੋਇਆ ਹੈ, ਤੇਰੇ ਰੋਣ ਦਾ ਕਾਰਨ ਕੀ ਹੈ? ਮਾਤਾ ਜੀ ਕਹਿੰਦੇ, ਜਿਸ ਘਰ ਦੇ ਵਿੱਚ ਤੁਸੀਂ ਮੈਨੂੰ ਵਿਆਹਿਆ ਹੈ, ਉਹਨਾਂ ਨੂੰ ਮੇਰੀ ਕੋਈ ਚਿੰਤਾ ਹੀ ਨਹੀਂ। ਮੂਲ ਚੰਦ ਜੀ ਕਹਿੰਦੇ ਕਿ ਤੈਨੂੰ ਉਹ ਮਾਇਆ ਨਹੀਂ ਦਿੰਦੇ? ਤਾਂ ਮਾਤਾ ਸੁਲੱਖਣੀ ਜੀ ਕਹਿੰਦੇ, ਨਹੀਂ, ਉਹ ਜੋ ਕੁਝ ਵੀ ਕਮਾਉਂਦੇ ਨੇ ਉਹ ਸਭ ਕੁਝ ਬਾਹਰ ਵੰਡ ਆਉਂਦੇ ਨੇ, ਉਹ ਗਰੀਬਾਂ ਵਿੱਚ ਦਾਨ ਕਰ ਆਉਂਦੇ ਨੇ ਤੇ ਘਰ ਵਿੱਚ ਕੁਝ ਨਹੀਂ ਲਿਆਉਂਦੇ। ਤੇ ਦੂਜੀ ਗੱਲ, ਉਹ ਘਰ ਦੇ ਵਿੱਚ ਬਹੁਤ ਲੰਮੇ ਅਰਸੇ ਬਾਅਦ ਆਉਂਦੇ ਨੇ ਤੇ ਆਪਣਾ ਚਿਹਰਾ ਵਿਖਾਉਂਦੇ ਨੇ। ਮੈਨੂੰ ਤਾਂ ਕਿੰਨਾ ਹੀ ਸਮਾਂ ਹੋ ਗਿਆ ਸਾਨੂੰ ਉਹਨਾਂ ਦੇ ਦਰਸ਼ਨ ਨਹੀਂ ਹੁੰਦੇ। ਗੁਰੂ ਨਾਨਕ ਜੀ ਤਾਂ ਬਾਹਰ ਵੱਡੇ ਵੱਡੇ ਸੰਤਾਂ ਫਕੀਰਾਂ ਦੇ ਨਾਲ ਮੇਲ ਰੱਖਦੇ ਨੇ ਤੇ ਉਹਨਾਂ ਨਾਲ ਰਹਿੰਦੇ ਨੇ, ਘਰੇ ਬਹੁਤ ਘੱਟ ਆਉਂਦੇ ਨੇ। ਤਾਂ ਉਦੋਂ ਮੂਲ ਚੰਦ ਜੀ ਸੋਚਦੇ ਨੇ ਵੀ ਗੁਰੂ ਨਾਨਕ ਹੱਟੀ ਤੇ ਕੰਮ ਕਰਦੇ ਨੇ, ਉੱਥੇ ਜ਼ਰੂਰ ਬੇਅੰਤ ਪੈਸਾ ਬਣਦਾ ਹੋਏਗਾ, ਪਰ ਇਹਨਾਂ ਦੀ ਕੁਝ ਫਜ਼ੂਲ ਖਰਚੀਆਂ ਕਾਰਨ ਘਰ ਵਿੱਚ ਪੈਸਾ ਨਹੀਂ ਆਉਂਦਾ ਹੋਣਾ। ਇਹਨਾਂ ਨੂੰ ਤਾਂ ਸਮਝਣਾ ਚਾਹੀਦਾ ਸੀ ਵੀ ਵਿਆਹ ਤੋਂ ਬਾਅਦ ਘਰ ਵਿੱਚ ਪੈਸਾ ਜੋੜਨਾ ਚਾਹੀਦਾ ਤੇ ਆਹ ਖਰਚੇ ਘਟਾਉਣੇ ਚਾਹੀਦੇ ਨੇ। ਮੂਲ ਚੰਦ ਜੀ ਕਹਿੰਦੇ, ਮੈਂ ਤਾਂ ਸੋਚਿਆ ਸੀ ਵੀ ਮਹਿਤਾ ਕਾਲੂ ਬਹੁਤ ਚੰਗਾ ਬੰਦਾ ਹੋਏਗਾ, ਕਿਉਂਕਿ ਇਹ ਤਾਂ ਤਲਵੰਡੀ ਦਾ ਪਟਵਾਰੀ ਹੈ। ਮੈਂ ਤਾਂ ਇਹ ਵੀ ਸੋਚਿਆ ਸੀ ਵੀ ਇਹਦਾ ਪੁੱਤਰ ਨਾਨਕ ਬਹੁਤ ਚੰਗਾ ਪੁਰਸ਼ ਹੋਏਗਾ, ਘਰ ਨੂੰ ਚੰਗੀ ਤਰੀਕੇ ਸਾਂਭੇਗਾ ਤੇ ਧਨ ਵੀ ਵਧੀਆ ਕਮਾਉਂਦਾ ਹੋਏਗਾ। ਜਦੋਂ ਭਾਈ ਮੂਲ ਚੰਦ ਜੀ ਨੇ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਦੀਆਂ ਗੱਲਾਂ ਸੁਣੀਆਂ ਤਾਂ ਉਹਨਾਂ ਨੂੰ ਗੁੱਸਾ ਆਇਆ, ਉਹਨਾਂ ਦੇ ਨੇਤਰਾਂ ਵਿੱਚੋਂ ਜਲ ਆਇਆ। ਤਾਂ ਉਸ ਸਮੇਂ ਮੂਲ ਚੰਦ ਜੀ ਆਪਣੀ ਪੁੱਤਰੀ ਨੂੰ ਦਿਲਾਸਾ ਦਿੰਦੇ ਨੇ ਤੇ ਕਹਿੰਦੇ ਨੇ ਵੀ ਪੁੱਤਰੀ ਤੂੰ ਚਿੰਤਾ ਨਾ ਕਰ, ਫਿਕਰ ਨਾ ਕਰ, ਤੇਰਾ ਪਿਤਾ ਸਭ ਕੁਝ ਠੀਕ ਕਰ ਦੇਗਾ। ਹੁਣ ਸਾਧ ਸੰਗਤ ਜੀ, ਭਾਈ ਮੂਲ ਚੰਦ ਜੀ ਦਾ ਗੁੱਸਾ ਪਿਤਾ ਮਹਿਤਾ ਕਾਲੂ ਜੀ ਨਾਲੋਂ ਵੀ ਜ਼ਿਆਦਾ ਹੈ। ਸੋ ਭਾਈ ਮੂਲ ਚੰਦ ਜੀ ਮਾਤਾ ਸੁਲੱਖਣੀ ਜੀ ਨੂੰ ਧੀਰਜ ਦਿੰਦੇ ਨੇ ਤੇ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਚਲੇ ਜਾਂਦੇ ਨੇ।
ਮੂਲ ਚੰਦ ਜੀ ਉੱਥੇ ਪਹੁੰਚ ਜਾਂਦੇ ਨੇ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਅਤੇ ਗੁਰੂ ਪਾਤਸ਼ਾਹ ਜੀ ਦੇ ਜੀਜਾ ਜੀ ਭਾਈ ਜੈ ਰਾਮ ਜੀ ਮੌਜੂਦ ਨੇ। ਉੱਥੇ ਪਹੁੰਚਦਿਆਂ ਹੀ ਮੂਲ ਚੰਦ ਜੀ ਕਹਿੰਦੇ, ਜੈ ਰਾਮ, ਤੂੰ ਮੇਰੇ ਨਾਲ ਵੈਰ ਕਮਾਇਆ, ਤੈਨੂੰ ਜਦ ਸਭ ਕੁਝ ਪਤਾ ਹੀ ਸੀ ਵੀ ਨਾਨਕ ਘਰ ਦੇ ਵਿੱਚ ਨਹੀਂ ਆਉਂਦੇ, ਘਰ ਵਿੱਚ ਮਾਇਆ ਨਹੀਂ ਦਿੰਦੇ, ਤਾਂ ਤੂੰ ਇਹ ਰਿਸ਼ਤਾ ਕਿਉਂ ਕਰਾਇਆ? ਹੁਣ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰਿਸ਼ਤਾ ਮਾਤਾ ਸੁਲੱਖਣੀ ਜੀ ਦੇ ਨਾਲ ਭਾਈ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੇ ਕਰਾਇਆ ਸੀ। ਸੋ ਹੁਣ ਭਾਈ ਮੂਲ ਚੰਦ ਜੀ ਜੈ ਰਾਮ ਜੀ ਨੂੰ ਗੁੱਸਾ ਕਰ ਰਹੇ ਨੇ ਵੀ ਜਦ ਤੁਹਾਨੂੰ ਸਭ ਕੁਝ ਹੀ ਪਤਾ ਸੀ ਤਾਂ ਤੁਸੀਂ ਇਹ ਰਿਸ਼ਤਾ ਕਿਉਂ ਕਰਾਇਆ? ਮੂਲ ਚੰਦ ਜੀ ਕਹਿੰਦੇ, ਇਹ ਹੱਟੀ ਤੇ ਬਹਿੰਦੇ ਨੇ ਤੇ ਹੱਟੀ ਤੋਂ ਜਿੰਨਾ ਵੀ ਧਨ ਕਮਾਉਂਦੇ ਨੇ ਆ ਸੰਤਾਂ ਫਕੀਰਾਂ ਵਿੱਚ ਹੀ ਵੰਡ ਦਿੰਦੇ ਨੇ, ਘਰ ਵਿੱਚ ਤਾਂ ਇਹ ਕੁਝ ਵੀ ਨਹੀਂ ਦਿੰਦੇ। ਮੂਲ ਚੰਦ ਜੀ ਇੰਨੇ ਗੁੱਸੇ ਦੇ ਵਿੱਚ ਬੋਲ ਰਹੇ ਨੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਜੈ ਰਾਮ ਜੀ ਖੜੇ ਹੋ ਗਏ। ਮੂਲ ਚੰਦ ਜੀ ਕਹਿੰਦੇ, ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਨਾਨਕ ਜੀ ਨੂੰ ਕਿਸੇ ਨੇ ਇਸ ਬਾਰੇ ਸਮਝਾਇਆ ਹੈ ਕਿ ਨਹੀਂ ਸਮਝਾਇਆ। ਇਹ ਕਿੰਨੇ ਕਿੰਨੇ ਦਿਨ ਘਰ ਤੋਂ ਬਾਹਰ ਰਹਿੰਦੇ ਨੇ, ਸੰਤਾਂ ਫਕੀਰਾਂ ਕੋਲ ਰਹਿੰਦੇ ਨੇ, ਘਰ ਵਿੱਚ ਮਾਇਆ ਨਹੀਂ ਦਿੰਦੇ। ਇਹ ਮੇਰੀ ਪੁੱਤਰੀ ਦਾ ਖਿਆਲ ਨਹੀਂ ਰੱਖਦੇ। ਮੈਂ ਹੁਣੇ ਹੀ ਆਪਣੀ ਪੁੱਤਰੀ ਨੂੰ ਮਿਲ ਕੇ ਆਇਆ। ਮੈਨੂੰ ਤੁਹਾਡੇ ਵਿੱਚੋਂ ਕਿਸੇ ਨੇ ਨਹੀਂ ਦੱਸਿਆ ਵੀ ਮੇਰੀ ਪੁੱਤਰੀ ਕਿੰਨੀ ਦੁਖੀ ਹੈ। ਤਾਂ ਉਦੋਂ ਭਾਈ ਮੂਲ ਚੰਦ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਬੋਲੇ। ਭਾਈ ਜੈ ਰਾਮ ਜੀ ਕਹਿੰਦੇ, ਮੂਲ ਚੰਦ ਜੀ, ਮਾਤਾ ਸੁਲੱਖਣੀ ਜੀ ਨੂੰ ਘਰੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਘਰ ਵਿੱਚ ਉਹਨਾਂ ਕੋਲ ਵਧੀਆ ਖਾਣ ਨੂੰ ਹੈ, ਵਧੀਆ ਕੱਪੜੇ ਪਹਿਨਣ ਨੂੰ ਹੈ, ਜੇ ਪਹਿਨਣ ਨੂੰ ਗਹਿਣੇ ਚਾਹੀਦੇ ਨੇ ਤਾਂ ਗਹਿਣੇ ਵੀ ਹੈ ਤੇ ਘਰ ਵਿੱਚ ਮਾਇਆ ਵੀ ਬਹੁਤ ਹੈ। ਮੈਂ ਤੇ ਮੇਰੀ ਪਤਨੀ ਨਾਨਕੀ, ਭਾਵ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਵੱਡੇ ਭੈਣ ਬੇਬੇ ਨਾਨਕੀ ਜੀ, ਮਾਤਾ ਸੁਲੱਖਣੀ ਜੀ ਦਾ ਬਹੁਤ ਧਿਆਨ ਰੱਖਦੇ ਹਾਂ। ਭਾਈ ਜੈ ਰਾਮ ਜੀ ਦੀਆਂ ਇਹ ਗੱਲਾਂ ਸੁਣ ਕੇ ਮੂਲ ਚੰਦ ਜੀ ਦਾ ਗੁੱਸਾ ਸ਼ਾਂਤ ਹੋ ਗਿਆ। ਭਾਈ ਬਾਲਾ ਜੀ ਕਹਿੰਦੇ ਨੇ ਵੀ ਜਿੰਨਾ ਚਿਰ ਮੂਲ ਚੰਦ ਜੀ ਉੱਥੇ ਬੋਲਦੇ ਰਹੇ, ਓਨਾ ਚਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਗੇ ਕੁਝ ਨਹੀਂ ਬੋਲੇ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮੂਲ ਚੰਦ ਜੀ ਦਾ ਓਨਾ ਹੀ ਸਤਿਕਾਰ ਕਰਦੇ ਨੇ ਜਿੰਨਾ ਆਪਣੇ ਪਿਤਾ ਪਿਤਾ ਮਹਿਤਾ ਕਾਲੂ ਜੀ ਦਾ ਕਰਦੇ ਨੇ। ਅਸਲ ਵਿੱਚ ਮੂਲ ਚੰਦ ਜੀ ਤੇ ਉਹਨਾਂ ਦੀ ਪਤਨੀ ਨੂੰ ਇਸ ਗੱਲ ਦੀ ਸੋਝੀ ਨਹੀਂ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹੈ ਕੌਣ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਖੁਦ ਹੀ ਭੇਦ ਰੱਖਿਆ ਹੋਇਆ ਸੀ। ਤਾਂ ਹੀ ਇਸ ਕਰਕੇ ਉਹ ਹਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪੂਰਨ ਤਰ੍ਹਾਂ ਤੇ ਸਮਝ ਨਹੀਂ ਪਾ ਰਹੇ। ਸੋ ਮੂਲ ਚੰਦ ਜੀ ਅਤੇ ਭਾਈ ਜੈ ਰਾਮ ਜੀ ਗੱਲਬਾਤ ਕਰ ਰਹੇ ਨੇ ਤੇ ਗੁਰੂ ਪਾਤਸ਼ਾਹ ਕੁਝ ਬੋਲ ਨਹੀਂ ਰਹੇ। ਗੁਰੂ ਮਹਾਰਾਜ ਖੜੇ ਹੋਏ ਨੇ। ਉਸ ਵਕਤ ਭਾਈ ਜੈ ਰਾਮ ਜੀ ਨੇ ਇੱਕ ਬਹੁਤ ਵਧੀਆ ਮੰਜਾ ਵਿਛਾਇਆ ਤੇ ਉੱਥੇ ਭਾਈ ਮੂਲ ਚੰਦ ਜੀ ਨੂੰ ਬਿਠਾਇਆ ਤੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ। ਭਾਈ ਜੈ ਰਾਮ ਜੀ ਫੇਰ ਸਮਝਾਉਂਦੇ ਨੇ ਵੀ ਅਸੀਂ ਤੁਹਾਡੀ ਪੁੱਤਰੀ ਦਾ ਬਹੁਤ ਧਿਆਨ ਰੱਖਦੇ ਹਾਂ ਤੇ ਅੱਗੇ ਵੀ ਰੱਖਾਂਗੇ। ਸੋ ਮੂਲ ਚੰਦ ਜੀ ਉੱਥੇ ਇੱਕ ਰਾਤ ਰਹੇ ਤੇ ਅਗਲੇ ਦਿਨ ਜਦੋਂ ਸਵੇਰ ਹੋਈ, ਉਹਨਾਂ ਨੇ ਆਪਣੇ ਘਰ ਵੱਲ ਨੂੰ ਚਾਲੇ ਪਾ ਦਿੱਤੇ। ਸਾਧ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਵਿੱਚ ਬਹੁਤ ਅੰਤਰ ਹੈ। ਪਹਿਲੇ ਮਾਤਾ ਪਿਤਾ ਆਪਣੀ ਪੁੱਤਰੀ ਦੇ ਨਾਲ ਹਰ ਰੋਜ਼ ਗੱਲ ਨਹੀਂ ਸੀ ਕਰ ਸਕਦੇ। ਮਸਾਂ ਕਿਤੇ ਸਾਲ ਪਿੱਛੋਂ ਕਦੀ ਕੋਈ ਚਿੱਠੀ ਆ ਜੇ ਜਾਂ ਮੇਲ ਮਿਲਾਪ ਹੋ ਜੇ ਤਾਂ ਹੀ ਮਾਤਾ ਪਿਤਾ ਦੀ ਤੇ ਪੁੱਤਰੀ ਦੀ ਗੱਲਬਾਤ ਹੁੰਦੀ ਸੀ। ਪਰ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਵੇਖੋ, ਛੋਟੀ ਜਿਹੀ ਕੋਈ ਗੱਲ ਹੁੰਦੀ ਹੈ, ਉਸੇ ਵਕਤ ਅਸੀਂ ਫੋਨ ਮਿਲਾ ਕੇ ਸਾਰੀ ਗੱਲ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਇੱਕ ਇਹ ਵੀ ਬਹੁਤ ਵੱਡਾ ਕਾਰਨ ਹੈ ਜਿਹੜੇ ਅੱਜ ਕੱਲ੍ਹ ਤਲਾਕ ਹੋ ਰਹੇ ਨੇ, ਕਿਉਂਕਿ ਪਹਿਲੇ ਦੇ ਸਮਿਆਂ ਦੇ ਵਿੱਚ ਤਲਾਕ ਦੀ ਦਰ ਘੱਟ ਹੁੰਦੀ ਸੀ ਤੇ ਅੱਜ ਦੇ ਸਮੇਂ ਵਿੱਚ ਬਹੁਤ ਵੱਧ ਚੁੱਕੀ ਹੈ। ਸਾਧ ਸੰਗਤ ਜੀ, ਪਹਿਲੇ ਦੇ ਲੋਕਾਂ ਵਿੱਚ ਸਹਿਣਸ਼ੀਲਤਾ, ਧੀਰਜ ਹੁੰਦਾ ਸੀ, ਸਬਰ ਹੁੰਦਾ ਸੀ ਤੇ ਇੱਕ ਦੂਜੇ ਪ੍ਰਤੀ ਸਤਿਕਾਰ ਵੀ ਹੁੰਦਾ ਸੀ। ਪਰ ਅੱਜ ਦੇ ਸਮੇਂ ਵਿੱਚ ਸਭ ਕੁਝ ਪੁੱਠਾ ਹੈ। ਇੱਕ ਦੂਜੇ ਦੇ ਪ੍ਰਤੀ ਇੰਨਾ ਸਤਿਕਾਰ ਨਹੀਂ ਰਿਹਾ ਸਾਡੇ ਮਨਾਂ 'ਚ ਤੇ ਧੀਰਜ, ਸਹਿਣਸ਼ੀਲਤਾ ਇਹ ਚੀਜ਼ਾਂ ਨਹੀਂ ਸਾਡੇ ਅੰਦਰ। ਸੋ ਭਾਈ ਮੂਲ ਚੰਦ ਜੀ ਆਪਣੇ ਘਰੇ ਵਾਪਿਸ ਚਲੇ ਜਾਂਦੇ ਨੇ ਤੇ ਵਾਪਿਸ ਜਾ ਕੇ ਆਪਣੀ ਪਤਨੀ ਨੂੰ, ਜਿਨ੍ਹਾਂ ਦਾ ਨਾਮ ਚੰਦੋ ਰਾਣੀ ਸੀ, ਉਹਨਾਂ ਨੂੰ ਸਾਰੀ ਗੱਲ ਦੱਸਦੇ ਨੇ ਵੀ ਸਾਡੀ ਪੁੱਤਰੀ ਖੁਸ਼ ਨਹੀਂ ਹੈ, ਸਾਡੀ ਪੁੱਤਰੀ ਦੁਖੀ ਹੈ। ਮੂਲ ਚੰਦ ਜੀ ਨੇ ਆਪਣੀ ਪਤਨੀ ਨੂੰ ਸਾਰੀ ਵਾਰਤਾ ਦੱਸੀ ਕਿ ਸਾਡੀ ਪੁੱਤਰੀ ਕੀ ਆਖਦੀ ਪਈ ਹੈ। ਮੂਲ ਚੰਦ ਜੀ ਦੀ ਸਾਰੀਆਂ ਗੱਲਾਂ ਸੁਣ ਕੇ ਮਾਤਾ ਚੰਦੋ ਰਾਣੀ ਜੀ ਉੱਠਦੇ ਨੇ ਤੇ ਕਹਿੰਦੇ ਨੇ, ਮੈਂ ਖੁਦ ਜਾ ਕੇ ਆਪਣੀ ਪੁੱਤਰੀ ਨੂੰ ਪੁੱਛ ਲੈਂਦੀ ਹਾਂ। ਸੋ ਮਾਤਾ ਚੰਦੋ ਰਾਣੀ ਰਾਏ ਭੋਏ ਦੀ ਤਲਵੰਡੀ ਵਿਖੇ ਆਉਂਦੇ ਨੇ ਤੇ ਆਪਣੀ ਪੁੱਤਰੀ ਨੂੰ ਮਿਲ ਕੇ ਸਾਰੇ ਦੁੱਖ ਦਰਦ ਪੁੱਛਦੇ ਨੇ। ਪੁੱਛਣ ਤੇ ਮਾਤਾ ਸੁਲੱਖਣੀ ਜੀ ਕਹਿੰਦੇ ਵੀ ਨਾਨਕ ਜੀ ਘਰੇ ਸਾਲ ਪਿੱਛੋਂ ਆਉਂਦੇ ਨੇ, ਜ਼ਿਆਦਾਤਰ ਉਹ ਸੰਤਾਂ ਫਕੀਰਾਂ ਨਾਲ ਰਹਿੰਦੇ ਨੇ। ਧਨ ਤਾਂ ਉਹ ਹੱਟੀ ਵਿੱਚ ਬਹੁਤ ਕਮਾਉਂਦੇ ਨੇ, ਪਰ ਘਰੇ ਨਹੀਂ ਲਿਆਉਂਦੇ। ਜਦੋਂ ਮਾਤਾ ਚੰਦੋ ਰਾਣੀ ਨੇ ਆਪਣੀ ਪੁੱਤਰੀ ਦੇ ਮੁਖੋਂ ਇਹ ਸਾਰੀ ਗੱਲ ਸੁਣੀ ਤਾਂ ਮਾਤਾ ਚੰਦੋ ਰਾਣੀ ਨੂੰ ਗੁੱਸਾ ਚੜ੍ਹ ਗਿਆ। ਉਹਨਾਂ ਨੇ ਬੇਬੇ ਨਾਨਕੀ ਜੀ ਦੇ ਨਾਲ ਘਰੇ ਜਾ ਕੇ ਮੁਲਾਕਾਤ ਕੀਤੀ। ਮਾਤਾ ਚੰਦੋ ਰਾਣੀ ਬੇਬੇ ਨਾਨਕੀ ਜੀ ਨੂੰ ਕਹਿੰਦੀ, ਬੇਬੇ ਨਾਨਕੀ, ਕੀ ਤੂੰ ਕਦੀ ਮੇਰੀ ਪੁੱਤਰੀ ਦਾ ਹਾਲ ਪੁੱਛਿਆ?
ਕੀ ਉਹ ਘਰ ਦੇ ਵਿੱਚ ਨੌਕਰਾਣੀ ਬਣ ਕੇ ਆਈ ਹੈ? ਮੈਨੂੰ ਪਤਾ ਲੱਗਿਆ ਵੀ ਨਾਨਕ ਘਰੇ ਵਾਪਿਸ ਛੇਤੀ ਕਿਤੇ ਨਹੀਂ ਆਉਂਦੇ, ਬਹੁਤਾ ਸਮਾਂ ਉਹ ਸੰਤਾਂ ਫਕੀਰਾਂ ਨਾਲ ਰਹਿੰਦੇ ਨੇ ਤੇ ਘਰ ਦੇ ਵਿੱਚ ਕਮਾਇਆ ਹੋਇਆ ਧਨ ਵੀ ਨਹੀਂ ਲੈ ਕੇ ਆਉਂਦੇ। ਤੇ ਵਿਆਹ ਤੋਂ ਪਹਿਲਾਂ ਤਾਂ ਤੁਸੀਂ ਬਹੁਤ ਕੁਝ ਕਹਿੰਦੇ ਸੀ ਵੀ ਮੇਰੇ ਭਰਾ ਦੇ ਵਿੱਚ ਆਹ ਗੁਣ ਨੇ, ਇਹ ਗੁਣ ਨੇ, ਹੁਣ ਸਾਰੇ ਗੁਣ ਕਿੱਥੇ ਨੇ? ਬੇਬੇ ਨਾਨਕੀ ਜੀ ਮਾਤਾ ਚੰਦੋ ਰਾਣੀ ਜੀ ਦੀ ਸਾਰੀ ਗੱਲ ਸੁਣ ਕੇ ਸਮਝ ਗਏ ਵੀ ਮਾਤਾ ਚੰਦੋ ਰਾਣੀ ਜੀ ਨੂੰ ਹਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਬਾਰੇ ਕੁਝ ਨਹੀਂ ਪਤਾ, ਗੁਰੂ ਪਾਤਸ਼ਾਹ ਜੀ ਦੀ ਅਵਸਥਾ ਬਾਰੇ ਕੁਝ ਨਹੀਂ ਪਤਾ। ਬੇਬੇ ਨਾਨਕੀ ਜੀ ਕਹਿੰਦੇ, ਚੰਦੋ ਰਾਣੀ ਜੀ ਇਹ ਦੱਸੋ ਵੀ ਕਿਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਚੋਰਾਂ ਠੱਗਾਂ ਨਾਲ ਬਹਿੰਦੇ ਨੇ? ਕੀ ਉਹ ਗਲਤ ਕੰਮ ਕਰ ਰਹੇ ਨੇ ਕੋਈ? ਉਹ ਤਾਂ ਧਰਮ ਦਾ ਕੰਮ ਕਰ ਰਹੇ ਨੇ, ਸੰਤਾਂ ਫਕੀਰਾਂ ਨਾਲ ਬਹਿੰਦੇ ਨੇ। ਮਾਤਾ ਚੰਦੋ ਰਾਣੀ ਜੀ ਕਹਿੰਦੇ, ਚੰਗੀ ਗੱਲ ਹੈ ਧਰਮ ਦਾ ਕੰਮ ਕਰਨਾ, ਲੇਕਿਨ ਘਰੇ ਵੀ ਤਾਂ ਦੇਖਣਾ ਚਾਹੀਦਾ ਹੈ ਵੀ ਘਰੇ ਕੀ ਚੱਲਦਾ ਪਿਆ। ਬੇਬੇ ਨਾਨਕੀ ਜੀ ਕਹਿੰਦੇ ਵੀ ਮੇਰੇ ਭਰਾ ਕਿਸੇ ਵਿਸ਼ੇ ਵਿਕਾਰਾਂ 'ਚ ਨਹੀਂ ਫਸੇ ਹੋਏ, ਉਹ ਲੋਭੀ ਵੀ ਨਹੀਂ ਹੈਗੇ, ਉਹ ਕੋਈ ਵੀ ਮਾੜਾ ਕੰਮ ਨਹੀਂ ਕਰਦੇ, ਇਸ ਲਈ ਮੈਂ ਉਹਨਾਂ ਨੂੰ ਕੀ ਸਮਝਾਵਾਂ? ਮਾਤਾ ਚੰਦੋ ਰਾਣੀ ਜੀ ਗਰੀਬਾਂ ਨੂੰ ਦਾਨ ਦੇਣਾ, ਸੰਤਾਂ ਫਕੀਰਾਂ ਦੀ ਸੰਗਤ ਕਰਨੀ, ਧਰਮ ਦੀ ਕਿਰਤ ਕਰਨੀ, ਇਹ ਸਾਰੇ ਚੰਗੇ ਕੰਮ ਨੇ, ਇਹ ਤਾਂ ਸਾਰੇ ਚੰਗੇ ਕੰਮ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਨਿਰੰਕਾਰ ਸਰੂਪ ਨੇ, ਇਸ ਧਰਤੀ ਤੇ ਰੱਬ ਨੇ। ਇਸ ਬਾਰੇ ਬੇਬੇ ਨਾਨਕੀ ਜੀ ਨੂੰ ਤਾਂ ਪਤਾ ਹੈ, ਪਰ ਗੁਰੂ ਪਾਤਸ਼ਾਹ ਜੀ ਦੇ ਸਹੁਰੇ ਪਰਿਵਾਰ ਨੂੰ ਇਸ ਗੱਲ ਬਾਰੇ ਬਿਲਕੁਲ ਨਹੀਂ ਸੋਚੀ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਆਪ ਹੀ ਭੇਦ ਰੱਖਿਆ ਹੋਇਆ ਹੈ। ਇਸ ਲਈ ਉਹ ਗੁਰੂ ਪਾਤਸ਼ਾਹ ਜੀ ਨੂੰ ਆਮ ਹੀ ਸਮਝਦੇ ਹਨ। ਸਾਧ ਸੰਗਤ ਜੀ, ਬੇਬੇ ਨਾਨਕੀ ਜੀ ਦੇ ਪਤੀ ਭਾਈ ਜੈ ਰਾਮ ਜੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਹੁੰਦੇ ਸੀ ਕਿ ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਬੇਬੇ ਨਾਨਕੀ ਜੀ, ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਧੰਨ ਹੈ ਹੀ, ਪਰ ਮੈਂ ਵੀ ਧੰਨ ਹਾਂ। ਕਿਉਂ? ਕਿਉਂਕਿ ਮੇਰਾ ਰਿਸ਼ਤਾ ਤੁਹਾਡੇ ਨਾਲ ਜੁੜ ਗਿਆ, ਇਸ ਲਈ ਮੈਂ ਵੀ ਧੰਨ ਹਾਂ। ਸੋ ਬੇਬੇ ਨਾਨਕੀ ਜੀ ਕਹਿੰਦੇ, ਮਾਸੀ ਜੀ, ਅਸੀਂ ਤੁਹਾਡੀ ਪੁੱਤਰੀ ਦਾ ਬਹੁਤ ਧਿਆਨ ਰੱਖਦੇ ਹਾਂ ਤੇ ਰੱਖਾਂਗੇ ਵੀ। ਅਸੀਂ ਉਹਨਾਂ ਨੂੰ ਕਦੇ ਵੀ ਕੋਈ ਦੁੱਖ ਨਹੀਂ ਆਉਣ ਦੇਵਾਂਗੇ। ਤੇ ਉਹਨਾਂ ਦਾ ਰਿਸ਼ਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਹੋਇਆ, ਇਹ ਕੋਈ ਛੋਟੀ ਗੱਲ ਨਹੀਂ ਹੈ। ਤੇ ਤੁਹਾਡੇ ਵੀ ਧੰਨ ਧੰਨ ਭਾਗ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਰਗਾ ਜਵਾਈ ਮਿਲਿਆ।
ਸਾਧ ਸੰਗਤ ਜੀ, ਜਿਹਦਾ ਜਿਹਦਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਰਿਸ਼ਤਾ ਜੁੜਿਆ ਹੈ, ਉਹਨਾਂ ਦੇ ਪੂਰਬਲੇ ਜਨਮਾਂ ਦੀ ਇਹ ਕਮਾਈਆਂ ਹੋਣਗੀਆਂ, ਬਹੁਤ ਬੰਦਗੀਆਂ ਕੀਤੀਆਂ ਹੋਣਗੀਆਂ, ਜਿਸ ਕਾਰਨ ਉਹਨਾਂ ਦਾ ਰਿਸ਼ਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਿਆ। ਜਿਹੜੇ ਤਾਂ ਜੀ ਜੰਤ ਤਲਵੰਡੀ ਸਨ। ਸਾਧ ਸੰਗਤ ਜੀ, ਕਈ ਮਹਾਂਪੁਰਖ ਇਹ ਵੀ ਕਹਿੰਦੇ ਨੇ ਕਿ ਉਹ ਵੀ ਧੰਨਤਾ ਯੋਗ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੁੰਦੇ ਰਹੇ। ਬੇਬੇ ਨਾਨਕੀ ਜੀ ਕਹਿੰਦੇ, ਮਾਸੀ ਜੀ, ਇੱਥੇ ਦਾ ਨਵਾਬ ਗੁਰੂ ਪਾਤਸ਼ਾਹ ਜੀ ਨੂੰ ਸਹੀ ਕਹਿੰਦਾ ਹੈ, ਗਰੀਬ ਅਤੇ ਲੋੜਵੰਦ ਵੀ ਗੁਰੂ ਸਾਹਿਬ ਜੀ ਨੂੰ ਸਹੀ ਕਹਿੰਦੇ ਨੇ, ਸਾਰੇ ਸੰਤ ਫਕੀਰ ਸਹੀ ਕਹਿੰਦੇ ਨੇ ਤੇ ਮੈਂ ਵੀ ਸਹੀ ਕਹਿੰਨੀ ਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵਿੱਚ ਕੋਈ ਦੋਸ਼ ਨਹੀਂ ਹੈਗਾ, ਉਹ ਬਿਲਕੁਲ ਸਹੀ ਨੇ। ਜੇ ਆਪ ਜੀ ਦੀ ਪੁੱਤਰੀ ਨੂੰ ਕਿਸੇ ਚੀਜ਼ ਦੀ ਕਮੀ ਹੈ ਤਾਂ ਮੈਨੂੰ ਦੱਸੋ, ਅਸੀਂ ਚੰਗੇ ਪੁਸ਼ਾਕੇ, ਚੰਗਾ ਭੋਜਨ, ਪਹਿਨਣ ਵਾਸਤੇ ਗਹਿਣੇ, ਹੋਰ ਸਾਜੋ ਸਮਾਨ ਜੋ ਜੋ ਵੀ ਚਾਹੀਦਾ ਉਹ ਅਸੀਂ ਦਿੰਦੇ ਹਾਂ, ਤੇ ਜੇ ਅੱਗੇ ਵੀ ਕੁਝ ਚਾਹੀਦਾ ਹੈ ਤਾਂ ਅਸੀਂ ਦੇਵਾਂਗੇ। ਅਸੀਂ ਕਿਸੇ ਵੀ ਤਰੀਕੇ ਦੀ ਕਮੀ ਨਹੀਂ ਆਉਣ ਦੇਵਾਂਗੇ। ਮਾਤਾ ਚੰਦੋ ਰਾਣੀ ਜੀ ਬੇਬੇ ਨਾਨਕੀ ਜੀ ਦੀ ਸਾਰੀ ਗੱਲ ਸੁਣ ਕੇ ਮਾਤਾ ਸੁਲੱਖਣੀ ਜੀ ਦੇ ਕੋਲ ਵਾਪਿਸ ਜਾਂਦੇ ਨੇ ਤੇ ਪੁੱਛਦੇ ਨੇ, ਪੁੱਤਰੀ ਸੱਚ ਦੱਸੀ ਕਿ ਤੈਨੂੰ ਇਸ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਹੈ? ਤਾਂ ਮਾਤਾ ਸੁਲੱਖਣੀ ਜੀ ਕਹਿੰਦੇ, ਬੇਬੇ ਨਾਨਕੀ ਜੀ ਸਹੀ ਕਹਿੰਦੇ ਨੇ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਘਰ ਵਿੱਚ ਚੰਗਾ ਖਾਣ ਪੀਣ ਨੂੰ ਹੈ, ਮਾਇਆ ਵੀ ਚੰਗੀ ਹੈ, ਪਹਿਨਣ ਨੂੰ ਚੰਗੇ ਵਸਤਰ ਨੇ, ਜੋ ਜੋ ਮੈਨੂੰ ਚਾਹੀਦਾ ਹੈ ਉਹ ਸਭ ਕੁਝ ਹੈ। ਲੇਕਿਨ ਕਮੀ ਹੈ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ। ਉਹ ਘਰ ਦੇ ਵਿੱਚ ਨਹੀਂ ਆਉਂਦੇ, ਉਹ ਬਾਹਰ ਸੰਤਾਂ ਫਕੀਰਾਂ ਕੋਲ ਰਹਿੰਦੇ ਨੇ। ਜੇ ਉਹ ਘਰੇ ਆਉਣ ਤਾਂ ਮੈਂ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸਾਂ। ਸਾਧ ਸੰਗਤ ਜੀ, ਹਜੇ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕਰਨੀਆਂ ਨੇ। ਗੁਰੂ ਮਹਾਰਾਜ ਜੀ ਨੇ ਤਾਂ ਬਹੁਤ ਦੂਰ ਦੂਰ ਤੱਕ ਲੱਖਾਂ ਕਿਲੋਮੀਟਰ ਦਾ ਸਫ਼ਰ ਕਰਨਾ ਹੈ। ਗੁਰੂ ਪਾਤਸ਼ਾਹ ਜੀ ਨੇ ਭਰਥਰੀ ਨੂੰ, ਗੋਰਖਨਾਥ ਨੂੰ, ਰਾਜਾ ਸ਼ਿਵਨਾਭ ਨੂੰ, ਅਨੇਕ ਸਿੱਧਾਂ ਨੂੰ, ਬੇਅੰਤ ਲੋਕਾਂ ਨੂੰ ਮਿਲਣਾ ਹੈ। ਗੁਰੂ ਪਾਤਸ਼ਾਹ ਜੀ ਨੇ ਦੂਰ ਦੂਰ ਤੱਕ ਸਫ਼ਰ ਕਰਨਾ ਹੈ। ਕਦੀ ਗੁਰੂ ਪਾਤਸ਼ਾਹ ਜੀ ਨੇ ਤਿੱਬਤ ਤੇ ਜਾਣਾ ਹੈ, ਬੰਗਾਲ ਜਾਣਾ ਹੈ, ਸ਼੍ਰੀਲੰਕਾ ਦੀ ਧਰਤੀ ਤੇ ਜਾਣਾ ਹੈ, ਨੌ ਖੰਡਾਂ ਤੇ ਜਾਣਾ ਹੈ, ਬਗਦਾਦ, ਮੁਲਤਾਨ, ਲਾਹੌਰ ਜਾਣਾ ਹੈ। ਬੇਅੰਤ ਥਾਵਾਂ ਨੇ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਾਣਾ ਹੈ ਤੇ ਉੱਥੋਂ ਦੇ ਲੋਕਾਂ ਨੂੰ ਪਰਮੇਸ਼ਰ ਨਾਲ ਜੋੜਨਾ ਹੈ। ਹਲੇ ਤਾਂ ਗੁਰੂ ਪਾਤਸ਼ਾਹ ਜੀ ਨੇ ਇਹ ਚਾਰ ਉਦਾਸੀਆਂ ਸ਼ੁਰੂ ਕਰਨੀਆਂ ਨੇ, ਜਿਹਦੇ ਵਾਸਤੇ ਤਾਂ ਗੁਰੂ ਪਾਤਸ਼ਾਹ ਜੀ ਨੂੰ ਆਪਣੇ ਘਰ ਤੋਂ ਨਿਕਲਣਾ ਪੈਣਾ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿੱਥੇ ਨਹੀਂ ਗਏ। ਗੁਰੂ ਮਹਾਰਾਜ ਤਾਂ ਰੋਮ, ਅਫਰੀਕਾ ਤੱਕ ਵੀ ਚਲੇ ਗਏ। ਗੁਰੂ ਮਹਾਰਾਜ ਭੂਟਾਨ ਦੇਸ਼ ਤੱਕ ਵੀ ਗਏ। ਗੁਰੂ ਜੀ ਜਿੱਥੇ ਜਿੱਥੇ ਗਏ ਉੱਥੇ ਉੱਥੇ ਕਿਰਪਾ ਕਰਦੇ ਗਏ।
ਤੇ ਪਰਮੇਸ਼ਰ ਦੇ ਨਾਮ ਦਾ ਛਿੱਟਾ ਦਿੰਦੇ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿੰਨੇ ਕਿੰਨੇ ਦਿਨ ਜੰਗਲਾਂ ਵਿੱਚ ਰਹਿਣਾ, ਕਿੰਨੇ ਕਿੰਨੇ ਦਿਨ ਬਿਨਾਂ ਕੁਝ ਖਾਧੇ ਪੀਤੇ ਸਫ਼ਰ ਕਰਨਾ। ਗੁਰੂ ਪਾਤਸ਼ਾਹ ਜੀ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨੇ ਵੀ ਹੋਣਾ। ਇਹ ਸਭ ਕੁਝ ਹਜੇ ਹੋਣਾ ਤੇ ਇਹ ਸਭ ਕੁਝ ਬਿਨਾਂ ਘਰ ਛੱਡੇ ਹੋ ਨਹੀਂ ਸਕਦਾ। ਜੇ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਘਰ ਦਾ ਮੋਹ ਲੈ ਕੇ ਬਹਿੰਦੇ ਤਾਂ ਇਹ ਕੰਮ ਨਹੀਂ ਸੀ ਹੋ ਸਕਦਾ। ਇਹ ਇੰਨਾ ਵੱਡਾ ਕਾਰਜ ਜੋ ਕਿ ਚਾਰ ਉਦਾਸੀਆਂ ਦਾ ਸੀ, ਇਹ ਘਰ ਦਾ ਮੋਹ ਤਿਆਗ ਕੇ ਹੋਣਾ ਸੀ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਜਦੋਂ ਉਦਾਸੀਆਂ ਤੇ ਗਏ ਜਾਂ ਘਰ ਤੋਂ ਦੂਰ ਗਏ ਤਾਂ ਇਹਦਾ ਇਹ ਮਤਲਬ ਨਹੀਂ ਸੀ ਕਿ ਪਿੱਛੇ ਕਿਸੇ ਚੀਜ਼ ਦੀ ਕਮੀ ਆ ਜਾਵੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਿੱਛੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਨਾ ਹੀ ਆਪਣੇ ਘਰੇ, ਨਾ ਹੀ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਦੇ ਘਰੇ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਹੁਣ ਸਾਧ ਸੰਗਤ ਜੀ, ਜਿਹੜਾ ਪਰਮੇਸ਼ਰ ਸਾਰੇ ਸੰਸਾਰ ਨੂੰ ਪਾਲਦਾ ਹੈ, ਜਿਹੜਾ ਪਰਮੇਸ਼ਰ ਹਰ ਕਿਸੇ ਦੀ ਦਿਲ ਦੀ ਜਾਣਨ ਵਾਲਾ ਹੈ, ਹਰ ਕਿਸੇ ਨੂੰ ਦਾਤਾ ਦੇਣ ਵਾਲਾ ਹੈ, ਕੀ ਉਹ ਪਿੱਛੇ ਆਪਣੇ ਪਰਿਵਾਰ ਨੂੰ ਨਹੀਂ ਸਾਂਭੇਗਾ? ਪਿੱਛੇ ਆਪਣੇ ਸਿੱਖ ਸੇਵਕਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਸਾਂਭੇਗਾ? ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਰੇ ਸੰਸਾਰ ਨੂੰ ਤਾਰਨਾ, ਤਾਂ ਗੁਰੂ ਪਾਤਸ਼ਾਹ ਜੀ ਪਿੱਛੇ ਆਪਣੇ ਘਰ ਨੂੰ ਵੀ ਪਾਲਦੇ ਰਹੇ। ਸੋ ਮਾਤਾ ਸੁਲੱਖਣੀ ਜੀ ਨੂੰ ਸਿਰਫ ਇੱਕੋ ਫਿਕਰ ਹੈ ਤੇ ਇੱਕੋ ਚਿੰਤਾ ਹੈ, ਉਹ ਹੈ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਘਰੇ ਨਹੀਂ ਆਉਂਦੇ। ਜੇ ਉਹ ਘਰ ਦੇ ਵਿੱਚ ਆਉਣ ਤਾਂ ਮੈਂ ਆਪਣੇ ਦਿਲ ਦੀਆਂ ਗੱਲਾਂ ਦੱਸਾਂ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਗ੍ਰਸਤਤਾ ਧਾਰਨ ਕਰ ਲੈਂਦੇ ਨੇ, ਪਰ ਗ੍ਰਸਤੀਆਂ ਵਾਂਗ ਘਰੇ ਨਹੀਂ ਰਹਿ ਸਕਦੇ, ਕਿਉਂਕਿ ਗੁਰੂ ਮਹਾਰਾਜ ਜੀ ਨੇ ਸਾਰੇ ਸੰਸਾਰ ਵਿੱਚ ਗੁਰਮਤਿ ਦਾ ਹੋਕਾ ਦੇਣਾ ਹੈ, ਸੰਸਾਰ ਨੂੰ ਤਾਰਨਾ ਹੈ। ਸੋ ਮਾਤਾ ਚੰਦੋ ਰਾਣੀ ਜੀ ਮਾਤਾ ਸੁਲੱਖਣੀ ਜੀ ਦੀ ਸਾਰੀ ਗੱਲ ਸੁਣ ਕੇ ਬੇਬੇ ਨਾਨਕੀ ਜੀ ਦੇ ਕੋਲ ਵਾਪਿਸ ਆਉਂਦੇ ਨੇ ਤੇ ਕਹਿੰਦੇ ਨੇ, ਬੇਬੇ ਨਾਨਕੀ, ਤੁਹਾਡੀ ਸਾਰੀ ਗੱਲ ਠੀਕ ਹੈ, ਮਾਤਾ ਸੁਲੱਖਣੀ ਜੀ ਨੂੰ ਮੈਂ ਪੁੱਛ ਆਈ ਹਾਂ, ਉਹ ਕਹਿੰਦੇ ਨੇ ਵੀ ਗੁਰੂ ਸਾਹਿਬ ਜੀ ਘਰੇ ਨਹੀਂ ਆਉਂਦੇ, ਇਸ ਲਈ ਤੁਸੀਂ ਨਾਨਕ ਜੀ ਨੂੰ ਬੇਨਤੀ ਕਰੋ ਵੀ ਉਹ ਘਰ ਵਿੱਚ ਆਇਆ ਕਰਨ। ਬੇਬੇ ਨਾਨਕੀ ਜੀ ਸਾਰੀ ਗੱਲ ਸੁਣ ਕੇ ਕਹਿੰਦੇ, ਠੀਕ ਹੈ ਮਾਸੀ ਜੀ, ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਕਰਾਂਗੀ, ਪਰ ਇੱਕ ਗੱਲ ਮਾਤਾ ਸੁਲੱਖਣੀ ਜੀ ਨੂੰ ਸਮਝਾ ਦੇਣਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੇ ਕੋਈ ਬਚਨ ਕਰਨ ਤਾਂ ਉਸ ਬਚਨ ਨੂੰ ਅਸੀਂ ਸੱਤ-ਸੱਤ ਕਰਕੇ ਮੰਨੀਏ, ਕਿਉਂਕਿ ਗੁਰੂ ਮਹਾਰਾਜ ਜੀ ਦੇ ਬਚਨਾਂ ਨੂੰ ਮੰਨਣ ਵਿੱਚ ਹੀ ਸਾਡੀ ਭਲਾਈ ਹੈ ਤੇ ਗੁਰੂ ਪਾਤਸ਼ਾਹ ਜੀ ਦੀ ਇਹਦੇ ਵਿੱਚ ਹੀ ਖੁਸ਼ੀ ਹੈ। ਸੋ ਬੇਬੇ ਨਾਨਕੀ ਜੀ ਦੇ ਮਿੱਠੇ ਤੇ ਪਿਆਰ ਵਾਲੇ ਬੋਲ ਸੁਣ ਕੇ ਮਾਤਾ ਚੰਦੋ ਰਾਣੀ ਜੀ ਦਾ ਗੁੱਸਾ ਸ਼ਾਂਤ ਹੋ ਗਿਆ ਤੇ ਉਹ ਮਾਤਾ ਸੁਲੱਖਣੀ ਜੀ ਦੇ ਕੋਲ ਵਾਪਿਸ ਜਾਂਦੇ ਨੇ ਤੇ ਸਮਝਾਉਂਦੇ ਨੇ ਵੀ ਪੁੱਤਰੀ, ਤੇਰਾ ਪਤੀ ਧਰਮੀ ਹੈ ਤੇ ਧਰਮ ਦਾ ਕੰਮ ਕਰ ਰਿਹਾ ਹੈ। ਜੋ ਕੁਝ ਵੀ ਉਹ ਕਹਿਣ, ਉਹਨੂੰ ਸੱਤ-ਸੱਤ ਕਰਕੇ ਮੰਨਣਾ ਹੈ, ਉਹਨਾਂ ਦੇ ਬਚਨਾਂ ਨੂੰ ਟਾਲਣਾ ਨਹੀਂ। ਇਹ ਗੱਲ ਕਹਿ ਕੇ ਮਾਤਾ ਚੰਦੋ ਰਾਣੀ ਜੀ ਆਪਣੇ ਘਰੇ ਵਾਪਿਸ ਚਲੇ ਜਾਂਦੇ ਨੇ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨਿਆ ਹੀ ਸਾਨੂੰ ਸਾਰੇ ਦੁਨੀਆ ਦੇ ਸੁੱਖ ਮਿਲਣਗੇ। ਤੇ ਗੁਰੂ ਪਾਤਸ਼ਾਹ ਜੀ ਦਾ ਸਭ ਤੋਂ ਵੱਡਾ ਹੁਕਮ ਸਾਡੇ ਸਾਰੇ ਸਿੱਖਾਂ ਵਾਸਤੇ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਕਿਰਤ ਕਰਨਾ ਕੀ ਹੈ? ਕਿਰਤ ਕਰਨੀ ਹੈ ਦਸਾਂ ਨੋਹਾਂ ਦੀ ਤੇ ਧਰਮ ਦੀ ਕਿਰਤ ਕਰਨੀ, ਸੱਚੀ ਸੁੱਚੀ ਕਿਰਤ ਕਰਨੀ, ਇਮਾਨਦਾਰੀ ਦੀ ਕਿਰਤ ਕਰਨੀ। ਤੇ ਗੁਰੂ ਪਾਤਸ਼ਾਹ ਜੀ ਦੂਜਾ ਬਚਨ ਕਰਦੇ ਨੇ ਕਿ ਵੰਡ ਕੇ ਛਕਣਾ। ਮਹਾਰਾਜ ਇਹ ਕਹਿੰਦੇ ਨੇ ਵੰਡ ਕੇ ਛਕੋ ਪਰ ਇੱਕ ਰਸ ਵਰਤਾਣਾ। ਤੇ ਦੂਸਰਾ ਬਚਨ ਹੈ ਪਾਤਸ਼ਾਹ ਦਾ, ਨਾਮ ਜਪੋ, ਕਿਉਂਕਿ ਇਹ ਸਾਰਾ ਜੀਵਨ ਸਾਨੂੰ ਨਾਮ ਜਪਣ ਵਾਸਤੇ ਮਿਲਿਆ ਹੈ। ਪਰ ਅਸੀਂ ਹੋਰ ਹੋਰ ਕੰਮਾਂ ਵਿੱਚ ਫਸ ਕੇ ਜੋ ਅਸਲ ਮਨੋਰਥ ਹੈ ਜੀਵਨ ਦਾ, ਨਾਮ ਜਪਣ ਦਾ, ਉਹ ਅਸੀਂ ਜਪਦੇ ਨਹੀਂ। ਗੁਰੂ ਪਾਤਸ਼ਾਹ ਜੀ ਦਾ ਬਚਨ ਹੈ, ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਹਾਰਾਜ ਕਹਿੰਦੇ ਨੇ ਭਾਈ ਸਿੱਖੋ, ਨਾਮ ਜਪੋ, ਕਿਉਂਕਿ ਇਹੀ ਵਾਰੀ ਹੈ ਪਰਮਾਤਮਾ ਨੂੰ ਮਿਲਣ ਦੀ। ਸੋ ਆਓ ਕੁਝ ਸਮਾਂ ਅਸੀਂ ਮੂਲ ਮੰਤਰ ਦਾ ਜਾਪ ਕਰੀਏ ਤੇ ਗੁਰੂ ਪਾਤਸ਼ਾਹ ਜੀ ਦੀ ਖੁਸ਼ੀਆਂ ਦੇ ਪਾਤਰ ਬਣੀਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।